ਤੁਹਾਡੇ ਖਿਲਾਫ ਡੀਸੀ ਆਫਿਸ ਪਟਿਆਲੇ ਧਰਨਾ ਲੱਗਣ ਜਾ ਰਿਹਾ, ਜਿਹੜਾ ਕਰਨਲ ਵਾਲਾ ਹੋਇਆ ਸੀਗਾ ਕੇਸ।
ਨਹੀਂ, ਪਰਚਾ ਦਰਜ ਹੈ ਜੀ, ਪਰਚਾ ਉਸੇ ਦਿਨ ਦਰਜ ਹੋ ਗਿਆ ਸੀ।
ਬਾਈ ਨੇਮ ਨਹੀਂ ਦੇ ਰਹੇ, ਕਹਿੰਦੇ ਜਿੰਨੇ ਨਾਮ ਨੇ ਓਨੇ ਨਾਮ ਨਹੀਂ ਦਿੱਤੇ ਜਾ ਰਹੇ। ਉਹਨਾਂ ਦੇ ਵਾਈਫ ਲਗਾਤਾਰ ਤੁਹਾਡਾ ਨਾਮ ਲੈ ਰਹੇ ਨੇ ਕਿ ਤੁਸੀਂ ਉਹਨਾਂ ਨਾਲ ਗੇਮ ਖੇਡ ਗਏ, ਆਹ ਚੀਜ਼ਾਂ ਹੋਈਆਂ ਨੇ।
65 ਨੰਬਰ ਸਿਵਲ ਲਾਈਨ ਥਾਣੇ ਦਾ ਪਰਚਾ ਦਰਜ ਹੈ, ਉਹਦੀ ਤਫਤੀਸ਼ ਕੀਤੀ ਜਾ ਰਹੀ ਹੈ।
ਤੁਹਾਡੇ ਖਿਲਾਫ ਆ ਰਿਹਾ, ਕਹਿੰਦੇ ਤੁਸੀਂ ਉਹਨਾਂ ਦਾ ਜਿਹੜੇ ਨੀਚੇ ਆਫੀਸਰ ਸੀਗੇ ਉਹਨਾਂ ਦੇ ਕਾਰਵਾਈ ਨਹੀਂ ਕਰ ਰਹੇ, ਪਰਚਾ ਦਰਜ ਨਹੀਂ ਕਰ ਰਹੇ।
ਜਿਹੜੇ ਉਹਨਾਂ ਨੇ ਨਾਮ ਦਿੱਤੇ ਸੀ, ਉਹਨਾਂ ਨੂੰ ਅਸੀਂ ਆਲਰੇਡੀ ਉਹਨਾਂ ਦੀ ਡਿਪਾਰਟਮੈਂਟਲ ਐਕਸ਼ਨ ਲੈਂਦੇ ਹੋਏ ਸਸਪੈਂਡ ਕਰਤਾ।
ਪਰ ਜਿਸ ਤਰੀਕੇ ਨਾਲ ਟਰੋਲ ਹੋ ਰਹੇ ਹੋ, ਜਿਸ ਤਰੀਕੇ ਨਾਲ ਤੁਸੀਂ ਇਹ ਵਰਦੀ ਹਾਸਲ ਕੀਤੀ ਹੈ, ਇਹਦਾ ਕੀ ਹੈ ਜੇ ਇਹ ਕਰ ਰਹੇ ਨੇ ਸਾਰੇ?
ਮੇਰਾ ਕੰਮ ਹੈ ਜੀ ਲੋਕਾਂ ਨੂੰ ਪ੍ਰੋਟੈਕਸ਼ਨ ਦੇਣਾ, ਲਾਅ ਐਂਡ ਆਰਡਰ ਮੇਨਟੇਨ ਕਰਨਾ। ਜਿਹੜਾ ਕੋਈ ਕੀ ਕਹਿੰਦਾ, ਮੈਨੂੰ ਨਾ ਤਾਂ ਉਹਦੇ ਨਾਲ ਕੋਈ ਕੰਸਰਨ ਹੈ ਤੇ ਨਾ ਹੀ ਮੈਨੂੰ ਉਸ ਨਾਲ ਕੋਈ ਫਰਕ ਪੈਂਦਾ।
ਉਹਨਾਂ ਨੇ ਉੱਥੇ ਗੱਲ ਕਹੀ, ਕਹਿੰਦੇ ਕਿ ਮੈਂ ਐਸਐਸਪੀ ਸਾਹਿਬ ਨੂੰ ਵੀਡੀਓ ਵੀ ਵਿਖਾਈ ਆ ਉਹਨਾਂ ਲੋਕਾਂ ਦੀ ਜਿਹੜੇ ਮਾਫੀ ਮੰਗ ਰਹੇ ਨੇ।
ਜਿਹੜੇ ਉਹਨਾਂ ਨੇ ਨਾਮ ਦਿੱਤੇ ਸੀ, ਜਿਵੇਂ ਮੈਂ ਕਿਹਾ ਕਿ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਲਿਆ ਗਿਆ ਤੇ ਨਾਲ ਜਿਹੜਾ ਉਹਨਾਂ ਨੇ ਬਿਆਨ ਲਿਖਾਏ ਸੀ, ਉਹ ਸਾਰੇ ਬਿਆਨ ਨੂੰ ਔਨ ਰਿਕਾਰਡ ਲਿਆ ਗਿਆ, ਔਨ ਫਾਈਲ ਲਿੱਤਾ ਗਿਆ, ਉਹਨੂੰ ਪ੍ਰੋਪਰਲੀ ਇਨਵੈਸਟੀਗੇਟ ਕੀਤਾ। ਮੈਂ ਤਾਂ ਉਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ, ਇਹੀ ਅਪੀਲ ਕਰੂੰਗਾ ਕਿ ਉਹਨਾਂ ਨੂੰ ਬਿਲਕੁਲ ਧਰਨਾ ਨਹੀਂ ਲਾਉਣਾ ਚਾਹੀਦਾ। ਜਿਹੜੀ ਕੋਈ ਗੱਲ ਹੈ, ਮੇਰੇ ਕੋਲ ਆਉਣ, ਮੈਨੂੰ ਦੱਸਣ ਆ ਕੇ। ਜਿਹੜੀ ਉਹਨਾਂ ਨੂੰ ਲੱਗਦਾ ਕਿ ਤਫਤੀਸ਼ ਨਹੀਂ ਹੋ ਰਹੀ ਪ੍ਰੋਪਰ, ਕਰਾਵਾਂਗੇ। ਜਿਹੜੇ ਵੀ ਐਂਗਲਸ ਉਹ ਚਾਹੁੰਦੇ ਨੇ ਕਿ ਤਫਤੀਸ਼ ਚਾਹਣ, ਉਹ ਅਸੀਂ ਲਿਆਉਣ ਨੂੰ ਤਿਆਰ।
ਜਿਸ ਤਰੀਕੇ ਦੀ ਕਾਰਵਾਈ ਹੋ ਰਹੀ ਹੈ, ਮੁੰਡਿਆਂ ਦੇ ਮੂੰਹ ਕਿਉਂ ਬੰਨੇ ਹੋਏ ਨੇ? ਕਈ ਕਹਿ ਰਹੇ ਨੇ ਸਾਨੂੰ ਡਾਂਗ ਨਾਲ ਕੁੱਟ ਕੇ ਪੁਲਿਸ ਲੈ ਕੇ ਆ ਰਹੀ ਹੈ ਜੀ।
ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਕੋਈ ਡਾਂਗ ਨਾਲ ਨਹੀਂ ਕੁੱਟ ਕੇ ਲਿਆਏ।
ਅਸੀਂ ਹੁਣੇ ਟਰੈਕਟਰ ਦੇ ਉੱਤੇ ਮੁੰਡਾ ਬੈਠੇ ਸੀ, ਉਹਨਾਂ ਨੇ ਕਿਹਾ, ਉਹਨਾਂ ਨੇ ਬਿਆਨ ਦਿੱਤਾ, ਕਹਿੰਦੇ ਪੁਲਿਸ ਨੇ ਸਾਨੂੰ ਕੁੱਟਿਆ, ਅਸੀਂ ਤਾਂ ਇੱਥੇ ਆਏ।
ਸਾਡੇ ਕੋਲ ਰਿਕਾਰਡਿੰਗ ਆ, ਚਲੋ ਅਸੀਂ ਪਿੱਛੇ ਗੱਲ ਕਰਕੇ ਆਉਂਦੇ ਆ। ਅਸੀਂ ਪੁੱਛਿਆ ਕਿ ਮੂੰਹ ਕਿਉਂ ਬੰਨੇ ਨੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ ਕਿ ਕਿਸੇ ਨੇ ਕੁੱਟਿਆ ਜਾਂ ਕੁਛ ਹੈ। ਉਹ ਵੇਖੋ, ਮੂੰਹ ਤਾਂ ਉਤਰਿਆ ਹੋਇਆ। ਇਹ ਤਾਂ ਮਿੱਟੀ ਕਰਕੇ, ਕਿਉਂਕਿ ਤੁਹਾਡੇ ਸਾਹਮਣੇ ਜਦੋਂ ਹਟਾਣਗੇ ਤਾਂ ਮਿੱਟੀ ਉੱਡੂਗੀ। ਸੋ ਕੋਈ ਵੀ ਜੇਸੀਬੀ ਵਾਲਾ ਤੁਸੀਂ ਜਦੋਂ ਵੀ ਵੇਖੋਗੇ ਕੰਮ ਕਰਦਾ ਹੋਇਆ, ਤੇ ਉਹਦੇ ਮੂੰਹ ਕਵਰ ਹੀ ਹੋਣਗੇ।
ਨਹੀਂ, ਸਾਡੇ ਕੋਲ ਰਿਕਾਰਡ ਹੈ ਸਰ, ਅਸੀਂ ਤੁਹਾਨੂੰ ਉਹ ਭੇਜਾਂਗੇ ਵੀ ਜਿਹੜਾ ਲਾਈਵ ਚੱਲ ਰਿਹਾ, ਜਿਸ ਦੇ ਵਿੱਚ ਉਹ ਕਿਹਾ।
ਨਹੀਂ, ਜੇ ਕਿਸੇ ਨੇ ਕੋਈ ਝੂਠ ਬੋਲਤਾ ਹੈ ਤੇ ਆਪਾਂ ਹਰ ਇੱਕ ਗੱਲ ਨੂੰ, ਹਰ ਇੱਕ ਬਿਆਨ ਨੂੰ ਸੱਚ ਨਹੀਂ ਮੰਨ ਸਕਦੇ। ਜੇ ਉਹਨੇ ਕਿਹਾ ਕਿ ਕੁੱਟ ਕੇ ਲਿਆਏ ਆ, ਤੇ ਮੈਂ ਤੁਹਾਨੂੰ ਕਹਿੰਦਾ ਮੈਂ ਨਹੀਂ ਲਿਆਏ। ਸੋ ਦੋ ਬਿਆਨ ਨੇ ਤੁਹਾਡੇ ਕੋਲ।
ਬਿਲਕੁਲ ਠੀਕ ਹੈ।
ਇਹ ਇਸ ਤੋਂ ਬਾਅਦ ਕਦੋਂ ਕੁ ਤੱਕ ਜਿਹੜਾ ਇਹ ਅਨੁਮਾਨ ਹੈ ਕਿ ਜਿਹੜਾ ਇਸ ਪੂਰਾ ਤੁਹਾਡਾ ਐਕਸ਼ਨ ਆ ਉਹ ਖਤਮ ਹੋ ਜਾਏਗਾ, ਕਦੋਂ ਕੁ ਤੱਕ ਦਾ ਅਨੁਮਾਨ ਲੱਗ?
ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਕਲੀਅਰ ਕਰਾਈਏ, ਸੋ that ਕਿ ਪਬਲਿਕ ਵਾਸਤੇ ਇਹਨੂੰ ਰੋਡ ਨੂੰ ਖੋਲ੍ਹਿਆ ਜਾ ਸਕੇ।
ਹਰਿਆਣੇ ਵਾਲੇ ਪਾਸਿਓਂ ਗੱਲਬਾਤ ਹੋਈ ਹੈ ਕਿ ਉਧਰੋਂ ਵੀ, ਕਿਉਂਕਿ ਜਿਸ ਤਰੀਕੇ ਨਾਲ ਕੰਕਰੀਟ ਦੀਆਂ ਕੰਧਾਂ ਹਰਿਆਣੇ ਦੀ ਇਲਾਕੇ ਦੇ ਵਿੱਚ ਨੇ, ਉਹ ਵੀ ਖੁਲਾਉਣ ਦੀ ਤਿਆਰੀ ਹੋਈ ਹੈ ਕਿਸੇ ਪਾਸੇ?
ਹਰਿਆਣਾ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਟੱਚ ਆ, ਰੈਗੂਲਰ ਇਨ ਟੱਚ ਆ, ਤੇ ਉਹ ਵੀ ਜਲਦੀ ਆਪਣੀ ਕਾਰਵਾਈ ਸ਼ੁਰੂ ਕਰ ਦੇਣਗੇ।
ਸਰ, ਅਸੀਂ ਇਸ ਤੋਂ ਅਖੀਰ ਜਿਹੜਾ ਮੈਂ ਸਵਾਲ ਹਟ ਕੇ ਕਰਾਂਗਾ, ਤੁਹਾਡੇ ਖਿਲਾਫ ਡੀਸੀ ਆਫਿਸ ਪਟਿਆਲੇ ਧਰਨਾ ਲੱਗਣ ਜਾ ਰਿਹਾ, ਜਿਹੜਾ ਕਰਨਲ ਵਾਲਾ ਹੋਇਆ ਸੀਗਾ ਕੇਸ। ਉਹਨਾਂ ਦੇ ਵਾਈਫ ਲਗਾਤਾਰ ਤੁਹਾਡਾ ਨਾਮ ਲੈ ਰਹੇ ਨੇ ਕਿ ਤੁਸੀਂ ਉਹਨਾਂ ਨਾਲ ਗੇਮ ਖੇਡ ਗਏ, ਆਹ ਚੀਜ਼ਾਂ ਹੋਈਆਂ ਨੇ। ਤੁਹਾਡੇ ਖਿਲਾਫ ਆ ਰਿਹਾ, ਕਹਿੰਦੇ ਤੁਸੀਂ ਉਹਨਾਂ ਦਾ ਜਿਹੜੇ ਨੀਚੇ ਆਫੀਸਰ ਸੀਗੇ ਉਹਨਾਂ ਦੇ ਕਾਰਵਾਈ ਨਹੀਂ ਕਰ ਰਹੇ, ਪਰਚਾ ਦਰਜ ਨਹੀਂ ਕਰ ਰਹੇ।
ਨਹੀਂ, ਪਰਚਾ ਦਰਜ ਹੈ ਜੀ, ਪਰਚਾ ਉਸੇ ਦਿਨ ਦਰਜ ਹੋ ਗਿਆ ਸੀ।
ਬਾਈ ਨੇਮ ਨਹੀਂ ਦੇ ਰਹੇ, ਕਹਿੰਦੇ ਜਿੰਨੇ ਨਾਮ ਨੇ ਓਨੇ ਨਾਮ ਨਹੀਂ ਦਿੱਤੇ ਜਾ ਰਹੇ।
ਪਰਚਾ ਉਸੇ ਦਿਨ ਦਰਜ ਹੋ ਗਿਆ ਸੀ। 65 ਨੰਬਰ ਸਿਵਲ ਲਾਈਨ ਥਾਣੇ ਦਾ ਪਰਚਾ ਦਰਜ ਹੈ, ਉਹਦੀ ਤਫਤੀਸ਼ ਕੀਤੀ ਜਾ ਰਹੀ ਹੈ।
ਜਿਹੜੇ ਉਹਨਾਂ ਨੇ ਨਾਮ ਦਿੱਤੇ ਸੀ, ਉਹਨਾਂ ਨੂੰ ਅਸੀਂ ਆਲਰੇਡੀ ਉਹਨਾਂ ਦੀ ਡਿਪਾਰਟਮੈਂਟਲ ਐਕਸ਼ਨ ਲੈਂਦੇ ਹੋਏ ਸਸਪੈਂਡ ਕਰਤਾ। ਉਹਨਾਂ ਦੀ ਡਿਪਾਰਟਮੈਂਟਲ ਇਨਕੁਆਇਰੀ ਚੱਲ ਰਹੀ ਹੈ, ਉਹਨੂੰ ਟਾਈਮ ਬਾਉਂਡ ਕੀਤਾ, 45 ਦਿਨ ਚ ਡਿਪਾਰਟਮੈਂਟਲ ਇਨਕੁਆਇਰੀ ਵੀ ਕੰਪਲੀਟ ਹੋ।
ਸਰ, ਫਿਰ ਤੁਹਾਡਾ ਨਾਮ ਕਿਉਂ ਬਦਨਾਮ ਕੀਤਾ ਜਾ ਰਿਹਾ ਨਾਨਕ ਸਿੰਘ? ਕਿਉਂਕਿ ਨਾਨਕ ਸਿੰਘ ਸ਼ਬਦ ਦੇ ਨਾਮ ਨੂੰ ਬੜੇ ਤਰੀਕੇ ਨਾਲ ਟਰੋਲ ਕੀਤਾ ਜਾ ਰਿਹਾ, ਖਾਸ ਤੌਰ ਤੇ ਜਿਹੜਾ ਟਰੋਲਿੰਗ ਮੀਡੀਆ ਉਹ ਟਰੋਲ ਕਰ ਰਿਹਾ। ਤੁਹਾਡੀ ਵਰਦੀ ਤੁਹਾਨੂੰ ਇਸ ਤਰੀਕੇ ਨਾਲ ਨਹੀਂ ਮਿਲੀ, ਤੁਸੀਂ IPS ਹੋ, ਬੜੀ ਸਟੱਡੀ ਕਰਕੇ ਇੱਥੋਂ ਤੱਕ ਪਹੁੰਚੇ ਹੋ। ਹਾਲਾਂਕਿ ਅਸੀਂ ਸਵਾਲ ਨਹੀਂ ਚੁੱਕ ਰਹੇ, ਪਰ ਜਿਸ ਤਰੀਕੇ ਨਾਲ ਟਰੋਲ ਹੋ ਰਹੇ ਹੋ, ਜਿਸ ਤਰੀਕੇ ਨਾਲ ਤੁਸੀਂ ਇਹ ਵਰਦੀ ਹਾਸਲ ਕੀਤੀ ਹੈ, ਇਹਦਾ ਕੀ ਹੈ ਜੇ ਇਹ ਕਰ ਰਹੇ ਨੇ ਸਾਰੇ?
ਮੇਰਾ ਕੰਮ ਹੈ ਜੀ ਲੋਕਾਂ ਨੂੰ ਪ੍ਰੋਟੈਕਸ਼ਨ ਦੇਣਾ, ਲਾਅ ਐਂਡ ਆਰਡਰ ਮੇਨਟੇਨ ਕਰਨਾ। ਜਿਹੜਾ ਕੋਈ ਕੀ ਕਹਿੰਦਾ, ਮੈਨੂੰ ਨਾ ਤਾਂ ਉਹਦੇ ਨਾਲ ਕੋਈ ਕੰਸਰਨ ਹੈ ਤੇ ਨਾ ਹੀ ਮੈਨੂੰ ਉਸ ਨਾਲ ਕੋਈ ਫਰਕ ਪੈਂਦਾ।
ਜੀ
ਐਸਐਸਪੀ ਸਾਹਿਬ, ਇੱਕ ਸਵਾਲ ਜਿਹੜਾ ਜਦੋਂ ਕੱਲ ਪਹੁੰਚਦੇ ਨੇ ਕਰਨਲ ਦੇ ਵਾਈਫ ਚੰਡੀਗੜ੍ਹ ਆਉਂਦੇ ਨੇ, ਉਹਨਾਂ ਨੇ ਉੱਥੇ ਗੱਲ ਕਹੀ, ਕਹਿੰਦੇ ਕਿ ਮੈਂ ਐਸਐਸਪੀ ਸਾਹਿਬ ਨੂੰ ਵੀਡੀਓ ਵੀ ਵਿਖਾਈ ਆ ਉਹਨਾਂ ਲੋਕਾਂ ਦੀ ਜਿਹੜੇ ਮਾਫੀ ਮੰਗ ਰਹੇ ਨੇ, ਜਿਹੜੇ ਇਸ ਕੇਸ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਦੋਸ਼ੀ ਨੇ। ਕਹਿੰਦੇ ਕਿ ਉਹਨਾਂ ਤੇ ਕਾਰਵਾਈ ਹੋਈ ਕਿ ਨਹੀਂ, ਸਾਨੂੰ ਅੱਜ ਤੱਕ ਇਸ ਚੀਜ਼ ਦਾ ਨਹੀਂ ਦੱਸਿਆ ਗਿਆ ਕਿ ਇਹ ਉਹੀ ਬੰਦੇ ਨੇ ਜਿਨ੍ਹਾਂ ਤੇ
ਸੋ ਜਿਹੜੇ ਜਿਹੜੇ ਉਹਨਾਂ ਨੇ ਨਾਮ ਦਿੱਤੇ ਸੀ, ਜਿਵੇਂ ਮੈਂ ਕਿਹਾ ਕਿ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਲਿਆ ਗਿਆ, ਜਿਹੜੇ ਉਹਨਾਂ ਨੇ
ਇਹ ਉਹੀ ਲੋਕ ਨੇ ਜਿਹੜੇ ਉਹਨਾਂ ਨੇ ਕਹੀ ਸੀ, ਉਹਨਾਂ ਤੇ ਇਨਕੁਆਇਰੀ ਹੋਈ ਆ।
ਹਾਂਜੀ, ਉਹੀ ਨੇ। ਤੇ ਨਾਲ ਜਿਹੜਾ ਉਹਨਾਂ ਨੇ ਬਿਆਨ ਲਿਖਾਏ ਸੀ, ਉਹ ਸਾਰੇ ਬਿਆਨ ਨੂੰ ਔਨ ਰਿਕਾਰਡ ਲਿਆ ਗਿਆ, ਔਨ ਫਾਈਲ ਲਿੱਤਾ ਗਿਆ, ਉਹਨੂੰ ਪ੍ਰੋਪਰਲੀ ਇਨਵੈਸਟੀਗੇਟ ਕੀਤਾ ਜਾ ਰਿਹਾ।
ਜਿਹੜਾ ਧਰਨਾ ਲਾਉਣ ਜਾ ਰਹੇ ਨੇ ਬੇਸਿੱਟਾ, ਫਿਰ ਉਹ ਧਰਨਾ ਨਹੀਂ ਲਾਉਣਾ ਚਾਹੀਦਾ ਉਹਨਾਂ ਨੂੰ ਜਿਸ ਤਰੀਕੇ ਨਾਲ ਡੀਸੀ ਆਫਿਸ ਪਹੁੰਚਣਗੇ?
ਬਿਲਕੁਲ ਨਹੀਂ ਲਾਣਾ ਚਾਹੀਦਾ ਜੀ। ਮੈਂ ਤਾਂ ਉਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ, ਇਹੀ ਅਪੀਲ ਕਰੂੰਗਾ ਕਿ ਉਹਨਾਂ ਨੂੰ ਬਿਲਕੁਲ ਧਰਨਾ ਨਹੀਂ ਲਾਣਾ ਚਾਹੀਦਾ ਤੇ ਜਿਹੜੀ ਕੋਈ ਗੱਲ ਹੈ ਮੇਰੇ ਕੋਲ ਆਉਣ, ਮੈਨੂੰ ਦੱਸਣ ਆ ਕੇ। ਜਿਹੜੀ ਉਹਨਾਂ ਨੂੰ ਲੱਗਦਾ ਕਿ ਤਫਤੀਸ਼ ਨਹੀਂ ਹੋ ਰਹੀ ਪ੍ਰੋਪਰ, ਉਹ ਅਸੀਂ ਤਫਤੀਸ਼ ਕਰਾਵਾਂਗੇ। ਜਿਹੜੇ ਵੀ ਐਂਗਲਸ ਉਹ ਚਾਹੁੰਦੇ ਨੇ ਕਿ ਤਫਤੀਸ਼ ਚਾਹਣ, ਉਹ ਅਸੀਂ ਲਿਆਉਣ ਨੂੰ ਤਿਆਰ ਹਾਂ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਐਸਐਸਪੀ ਸਰ ਸਾਡੇ ਨਾਲ ਸੀਗੇ, ਪਟਿਆਲਾ ਐਸਐਸਪੀ, ਜੋ ਕਿ ਉਹਨਾਂ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਸਾਰੀ ਚੀਜ਼ ਹੋਈ ਹੈ, ਭਾਵੇਂ ਉਹ ਫੌਜੀ ਵਾਲਾ ਮਸਲਾ ਸੀਗਾ, ਉਸ ਨੂੰ ਲੈ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਇੱਥੇ ਕਹਿ ਰਹੇ ਸੀਗੇ ਜਿਸ ਤਰੀਕੇ ਨਾਲ ਪਹਿਲਾਂ ਇੱਕ ਨੌਜਵਾਨ ਕਹਿੰਦਾ ਨਜ਼ਰ ਆਇਆ ਕਿ ਸਾਨੂੰ ਪੁਲਿਸ ਕੁੱਟ ਕੇ ਲੈ ਕੇ ਆਈ ਹੈ ਜਾਂ ਆਹ ਚੀਜ਼ਾਂ ਨੇ, ਤੇ ਉਸ ਦੇ ਉੱਤੇ ਐਸਐਸਪੀ ਸਾਹਿਬ ਜਿਹੜਾ ਆਪਣਾ ਪੱਖ ਦਿੰਦੇ ਨਜ਼ਰ ਆਏ ਕਿ ਅਸੀਂ ਕੋਈ ਨਹੀਂ ਕੁੱਟਿਆ, ਜੇ ਉਹਨਾਂ ਦਾ ਪੱਖ ਸੀਗਾ ਤੇ ਸਾਡਾ ਪੱਖ ਵੀ ਹੈਗਾ ਕਿ ਇਹ ਚਲਾ ਦਿਓ। ਤੇ ਗਗਨ, ਜਿਵੇਂ ਅਸੀਂ ਮੁੱਦਾ ਕੋਈ ਹੋਰ ਸੀਗਾ, ਅਸੀਂ ਉਸ ਤਰੀਕੇ ਤੇ ਵੀ ਗੱਲ ਕਰ ਰਹੇ ਸੀਗੇ ਸਾਰਿਆਂ ਨਾਲ, ਤੇ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਜਿਵੇਂ ਐਸਐਸਪੀ ਸਾਹਿਬ ਕਹਿ ਰਹੇ ਕਿ ਵੀ ਕੋਈ ਉਹ ਚੀਜ਼ਾਂ ਨਹੀਂ ਹੈਗੀਆਂ, ਕਿਸੇ ਨੂੰ ਕੋਈ ਕੁੱਟਿਆ ਨਹੀਂ ਹੈਗਾ?
ਦੇਖੋ, ਇਹ ਮੈਨੂੰ ਲੱਗਦਾ ਕਿ ਤੁਹਾਨੂੰ ਵੀ ਆਪਾਂ ਵੀ ਵੇਖਿਆ, ਜਿੱਥੇ ਉਹ ਟਰੈਕਟਰ ਵਾਲੇ ਲੱਗੇ ਹੋਏ ਸੀ ਉੱਥੇ ਕਿਸੇ ਦੇ ਮੂੰਹ ਤੇ ਮਿੱਟੀ ਨਹੀਂ ਸੀ ਪੈ ਰਹੀ। ਮੂੰਹ ਤੇ ਮਿੱਟੀ ਪੈਣ ਮਿੱਟੀ ਅਸੀਂ ਵੀ ਬੋਲ ਰਹੇ ਹਾਂ, ਮਤਲਬ ਐਸਐਸਪੀ ਸਾਹਿਬ ਖੁਦ ਖੜੇ ਸੀ, ਉਹਨਾਂ ਦੇ ਮੂੰਹ ਤੇ ਮਿੱਟੀ ਨਹੀਂ ਪੈ ਰਹੀ ਕਿ ਉਹਨਾਂ ਦੇ ਮੂੰਹ ਤੇ ਮਾਸਕ ਨਹੀਂ ਸੀ।
ਨਹੀਂ, ਮਿੱਟੀ ਤਾਂ ਹੁਣ ਤੱਕ ਨਹੀਂ ਪਈ ਕਿਸੇ ਦੇ।
ਆਪਾਂ ਵੀ ਬੋਲ ਰਹੇ ਹਾਂ, ਹਾਲਾਂਕਿ ਜਿਹੜੇ ਟਰੈਕਟਰ ਟਰਾਲੀ ਉਹਨਾਂ ਨੇ ਬੋਲਣਾ ਨਹੀਂ। ਮੈਨੂੰ ਲੱਗਦਾ ਕਿ ਮਿੱਟੀ ਤੋਂ ਦਿੱਕਤ ਬੋਲਣ ਵਾਲੇ ਬੰਦੇ ਨੂੰ ਜ਼ਿਆਦਾ ਹੁੰਦੀ ਹੈ, ਜਿਹਨੇ ਕੰਮ ਕਰਨਾ ਉਹਨੂੰ ਤਾਂ ਮਿੱਟੀ ਤੋਂ ਕੋਈ ਦਿੱਕਤ ਹੋਣ ਦੀ ਗੱਲ ਹੀ ਨਹੀਂ। ਆਪਾਂ ਉੱਥੇ ਹੀ ਖੜੇ ਹਾਂ, ਮਿੱਟੀ ਕਿੰਨੀ ਕੁ ਉੜੀ ਆ ਫੁਟੇਜ ਦੇ ਵਿੱਚ। ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਵੀ ਸਮਝਦਾਰ ਨੇ, ਵੀ ਵੇਖ ਰਹੇ ਹੋਣਗੇ ਕਿ ਮਿੱਟੀ ਕਿੰਨੀ ਕੁ ਉੱਡ ਰਹੀ ਆ। ਇੱਕ ਵਾਰ ਮੈਂ ਫੇਰ ਕਹਿ ਦਾਂ ਕਿ ਜਿਹੜੀ ਮਿੱਟੀ ਉੱਡ ਰਹੀ ਕਿਹਾ ਜਾ ਰਿਹਾ ਕਿ ਮਿੱਟੀ ਦੇਖ ਲਓ ਕਿੰਨੀ ਕੁ ਉੱਡ ਰਹੀ ਆ। ਜਿੱਥੇ ਜੀਸੀਬੀ ਦੀ ਕਾਰਵਾਈ ਚੱਲ ਰਹੀ, ਉਧਰ ਵਾਲੀ ਸਾਈਡ ਵੀ ਦਿਖਾਇਓ ਕਿ ਕਿੰਨੀ ਕੁ ਮਿੱਟੀ ਆ, ਧੁੰਦ ਪੂਰੀ। ਸੋ ਤੁਹਾਨੂੰ ਉੱਥੇ ਵੀ ਨਜ਼ਰ ਆਏਗਾ ਕਿ ਕੁਝ ਵੀ ਜਿਹੜਾ ਤੁਹਾਨੂੰ ਇੱਥੇ ਨਜ਼ਰ ਨਹੀਂ ਆਏਗਾ।
ਸੋ ਇਸ ਤਰੀਕੇ ਦੇ ਹਾਲਾਤਾਂ ਦੇ ਵਿਚਕਾਰ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਲਗਾਤਾਰ ਜਿਸ ਤਰੀਕੇ ਨਾਲ ਬੋਲ ਰਹੀ ਹੈ, ਬਹੁਤ ਸਾਰੇ ਸਵਾਲ ਜਿਹੜੇ ਨੇ ਆ ਲੋਕਲ ਬੰਦਿਆਂ ਦੇ ਮੋਟਰਸਾਈਕਲ ਜਿਹੜੇ ਤੁਹਾਨੂੰ ਨਜ਼ਰ ਆਉਣਗੇ ਕਿ
PB 39 L 98 99 89।
ਇਹ ਲੋਕਲ ਲੋਕ ਨੇ, ਲੋਕਲ ਲੋਕਾਂ ਦਾ ਇਸ ਤਰੀਕੇ ਅੰਦਰ ਘੁੰਮਣ ਦੇਣਾ ਇਹਨਾਂ ਲੋਕਾਂ ਨੂੰ, ਇਹ ਵੀ ਸਵਾਲ ਆ ਕਿ ਆਖਰਕਾਰ ਇਹ ਕਿਉਂ ਹੋ ਰਿਹਾ ਕਿ ਲੋਕਲ ਲੋਕਾਂ ਨੂੰ ਇਸ ਤਰੀਕੇ ਨਾਲ ਉਰੇ ਘੁੰਮਣ ਦਿੱਤਾ ਜਾ ਰਿਹਾ, ਇਸ ਤਰੀਕੇ ਨਾਲ ਲੋਕਲ ਲੋਕਾਂ ਨੂੰ ਉਰੇ ਅੰਦਰ ਆ ਕੇ ਸਮਾਨ ਚੱਕਣ ਦਿੱਤਾ ਜਾ ਰਿਹਾ। ਅੰਦਰ ਸਮਾਨ ਦੀ ਚੋਰੀ ਹੋਣੀ ਹੈ, ਹਜੇ ਇੱਥੋਂ ਬਹੁਤ ਕੁਝ ਹੋਣਾ। ਇਹ ਇੱਕ ਹੋਰ ਜਿਹੜੀ ਗੱਲ ਬਹੁਤ ਵੱਡੀ ਜਗਸੀਰ, ਜਦੋਂ ਆਪਾਂ ਕਰ ਰਹੇ ਸੀ, ਮੈਂ ਜੋ ਲੋਕਲ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਨਾ, ਲੋਕਲ ਲੋਕਾਂ ਨੇ ਗੱਲ ਆਖੀ, ਕਹਿੰਦੇ ਕਿ ਇੱਥੇ ਤਕਰੀਬਨ ਕੱਲ ਸ਼ਾਮ ਤੋਂ ਰੇਕੀ ਚੱਲ ਰਹੀ ਸੀ, ਭਾਵ ਕਿ ਹਰੇਕ
ਜਿਹੜੀ CID IB ਹੈ, ਉਹਨੇ ਆਪਣਾ ਕੰਮ ਕਰਨਾ ਕਿ ਰਿਪੋਰਟ ਭੇਜਣੀ ਆ, ਉਹ ਦੇਖਣਾ ਵੀ ਕਿੱਥੋਂ ਕੀ ਕਰ ਸਕਦੇ।
ਰੇਕੀ ਕੀਤੀ ਜਾ ਰਹੀ ਸੀ ਕਿ ਕਿੱਥੋਂ ਕਿੱਥੋਂ ਕਿਸਾਨਾਂ ਦੀ ਐਂਟਰੀ ਇੱਥੇ ਹੋ ਸਕਦੀ ਹੈ ਜੇਕਰ ਇਹ ਇੱਕੋ ਦਮ ਕਾਲ ਦਿੰਦੇ ਨੇ। ਸੋ ਉਸ ਰੇਕੀ ਵਾਲੇ ਸਾਰੇ ਮਤਲਬ ਆਪਾਂ ਆਉਂਦੇ ਸਾਰਾ ਵੇਖਿਆ ਕਿ ਬਨੂੜ ਤੋਂ ਲੈ ਕੇ ਜਦੋਂ ਆਪਾਂ ਸ਼ੰਭੂ ਤੱਕ ਪਹੁੰਚਦੇ ਹਾਂ, ਇਸ ਥਾਂ ਤੱਕ ਪਹੁੰਚਦੇ ਹਾਂ, ਤਕਰੀਬਨ ਘੱਟੋ ਘੱਟ 50 ਥਾਵਾਂ ਤੇ ਪੁਲਿਸ ਦੀ ਭਾਰੀ ਡਿਪਲੋਇਟੇਸ਼ਨ ਜਿਹੜੀ ਉਹ ਕੀਤੀ ਹੋਈ ਸੀ, ਭਾਰੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਉੱਥੇ ਸੀ। ਸੋ ਇੱਥੋਂ ਇਹ ਸਾਫ਼ ਹੈ ਕਿ ਪ੍ਰਸ਼ਾਸਨ ਦੇ ਉੱਤੇ ਅੱਜ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਬਾਹਰਲੇ ਲੋਕ ਆ ਰਹੇ ਨੇ ਇੱਥੇ, ਉਹ ਬਾਹਰਲੇ ਲੋਕਾਂ ਤੋਂ ਕਾਰਵਾਈ ਜਿਹੜੀ ਹੈ ਕਰਾਈ ਜਾ ਰਹੀ ਹੈ, ਪ੍ਰਸ਼ਾਸਨ ਇਸ ਤਰੀਕੇ ਦੀ ਕਾਰਵਾਈ ਜਿਹੜੀ ਉਹ ਕਰਾ ਰਿਹਾ, ਇਹ ਜਿਹੜੀ ਕਿਤੇ ਨਾ ਕਿਤੇ ਇਸ ਦੀ ਨਿੰਦਾ ਹਰ ਪਾਸਿਓਂ ਹੋ ਰਹੀ ਹੈ। ਪਰ SSP Nanak Singh ਹੋਣਾ ਨੇ ਹਾਲਾਂਕਿ ਪੱਖ ਮਿੱਟੀ ਵਾਲਾ ਦਿੱਤਾ, ਪਰ ਇਹ ਮੈਨੂੰ ਲੱਗਦਾ ਕਿ ਪੱਖ ਨਹੀਂ ਸੀ ਹੋਣਾ ਚਾਹੀਦਾ। SSP Nanak Singh ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਅਸੀਂ ਮੂੰਹ ਤੋਂ ਪੱਟੀ ਲਹਾਉਂਦੇ ਹਾਂ, ਤੁਸੀਂ ਆਓ ਕਰੋ ਗੱਲ ਉਹਨਾਂ ਲੋਕਾਂ ਦੇ ਨਾਲ। ਕੋਲ ਹੀ ਖੜੇ ਸੀ ਉਹ ਮੁਲਾਜ਼ਮ ਕਿ ਕਰੋ ਇਹਨਾਂ ਲੋਕਾਂ ਨਾਲ ਗੱਲ, ਕੌਣ ਇਹਨਾਂ ਨੂੰ ਕੁੱਟ ਕੇ ਲੈ ਕੇ ਆਇਆ। ਸੋ ਇਹ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਪੰਜਾਬ ਦੇ ਅੱਜ ਮੀਡੀਆ ਦੇ ਵਿੱਚ ਤੁਹਾਨੂੰ ਸਵੇਰ ਤੱਕ ਨਜ਼ਰ ਆਉਣਗੀਆਂ। ਮੈਂ ਕਹਾਂਗਾ ਕਿ ਇੱਧਰ ਤਸਵੀਰ ਵਿਖਾਇਓ ਕਿ ਲਗਾਤਾਰ ਜਿਹੜਾ ਪੁਲਿਸ ਦਾ ਐਕਸ਼ਨ ਤੁਹਾਨੂੰ ਨਜ਼ਰ ਆ ਰਿਹਾ, ਪੁਲਿਸ ਐਕਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਪਰ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ SSP Nanak Singh ਹੋਣਾ ਦੇ ਨਾਲ ਗੱਲਬਾਤ ਹੋਈ ਤਾਂ ਨਾਨਕ ਸਿੰਘ ਹੋਣਾ ਨੇ ਆਪਣੇ ਪੱਧਰ ਦੇ ਉੱਤੇ ਗੱਲ ਦੱਸ ਦਿੱਤੀ, ਕਹਿੰਦੇ ਕਿ ਕਾਰਵਾਈ ਜਿਹੜੀ ਹੈ ਤਕਰੀਬਨ ਰਾਤ ਤੱਕ ਪੂਰੀ ਕਰ ਲਈ ਜਾਏਗੀ, ਹਾਲਾਂਕਿ ਅਜੇ ਹਰਿਆਣੇ ਵਾਲੇ ਪਾਸਿਓਂ ਕਾਰਵਾਈ ਸ਼ੁਰੂ ਨਹੀਂ ਹੋਈ। ਜਗਸੀਰ, ਇਹ ਸਵਾਲ ਬਹੁਤ ਵੱਡਾ।
ਇਹ RJ number ਗੱਡੀਆਂ ਨੇ ਗਗਨ, ਜਿਹੜੀਆਂ ਕਈ ਮੁਲਾਜ਼ਮਾਂ ਦੀਆਂ ਰਾਜਸਥਾਨ ਨੰਬਰ ਗੱਡੀਆਂ ਨੇ।
ਬਿਲਕੁਲ।
ਇਹ ਪੁਲਿਸ ਕਿੱਥੋਂ ਕਿੱਥੋਂ ਪਹੁੰਚੀ ਹੋਈ ਹੈ?
ਬਿਲਕੁਲ ਜ਼ਰੂਰ ਹੈ ਕਿ ਬਹੁਤ ਸਾਰੇ ਸਵਾਲ ਨੇ। ਪੁਲਿਸ ਪ੍ਰਸ਼ਾਸਨ ਐਡੀ ਗਿਣਤੀ ਦੇ ਵਿੱਚ ਡਿਪਲੋਇਟੇਸ਼ਨ, ਭਾਵ ਕਿ ਪੰਜਾਬ ਪੂਰਾ ਵਿਹਲਾ ਹੈ। ਹਰ ਪੰਜਾਬ ਦੇ ਹਰ ਜ਼ਿਲ੍ਹੇ ਦਾ SSP ਇੱਥੇ ਹੈ, ਹਰ ਜ਼ਿਲ੍ਹੇ ਦਾ DSP ਇੱਥੇ ਹੈ, ਖਨੌਰੀ ਉਧਰ ਵਾਲੇ ਪਾਸੇ ਵੱਡੀ ਗਿਣਤੀ ਦੇ ਵਿੱਚ ਜਿਹੜੇ
ਉੱਥੇ ਤਾਂ ਆਪ DIG Mandeep Sidhu ਫਿਰ ਰਹੇ ਨੇ, ਹੋਰ ਵੀ ਉੱਚ ਅਧਿਕਾਰੀ ਦੇ, ਮੈਜਿਸਟ੍ਰੇਟ ਦੇ ਜਿਹੜੇ ਹੈਗੇ
ਬਿਲਕੁਲ ਮੈਜਿਸਟ੍ਰੇਟ ਲੈਵਲ ਦੇ ਜਿਹੜੇ ਅਧਿਕਾਰੀ ਨੇ, ADC DC level ਦੇ ਜਿਹੜੇ ਅਧਿਕਾਰੀ ਉੱਥੇ ਨਜ਼ਰ ਆਉਂਦੇ ਨੇ। ਸੋ ਅਜਿਹੇ ਹਾਲਾਤਾਂ ਦੇ ਵਿਚਕਾਰ ਜਿਹੜਾ ਏ ਅੱਜ ਭਗਵੰਤ ਮਾਨ ਸਾਹਿਬ ਨੇ ਇਤਿਹਾਸਕ ਗਲਤੀ, ਇੱਕ ਵਾਰ ਫਿਰ ਕਹਿ ਰਹੇ ਹਾਂ ਕਿ ਭਗਵੰਤ ਮਾਨ ਸਾਹਿਬ ਇਤਿਹਾਸਕ ਗਲਤੀ ਹੋਈ ਹੈ ਤੁਹਾਡੇ ਤੋਂ, ਕਿਉਂਕਿ ਜਦੋਂ ਪਹਿਲਾਂ ਕਿਸਾਨ ਅੰਦੋਲਨ 1 ਲੱਗਦਾ ਹੈ, ਜਦੋਂ ਪਾਰਟ 1 ਹੁੰਦਾ ਕਿਸਾਨ ਅੰਦੋਲਨ ਦਾ, ਹਾਂ, ਇਹ ਉਸੇ ਤਰੀਕੇ ਦੇ ਨਾਲ ਜਦੋਂ ਕਿਸਾਨ ਅੰਦੋਲਨ ਦਾ ਪਹਿਲਾ ਪੜਾਅ ਸੀ, ਉਦੋਂ ਮੋਦੀ ਤੱਕ ਨੇ, ਜਦੋਂ ਦਿੱਲੀ ਦੇ ਵਿੱਚ ਬੈਠੇ ਸੀ, ਮੋਦੀ ਤੱਕ ਨੇ ਕਾਰਵਾਈ ਨਹੀਂ ਸੀ ਕੀਤੀ ਕਿ ਕਿਸਾਨ ਲੀਡਰਾਂ ਨੂੰ ਮੀਟਿੰਗ ਲਈ ਸੱਦੋ ਜੀ, ਮੀਟਿੰਗ ਲਈ ਸੱਦ ਕੇ ਕਿਸਾਨ ਲੀਡਰਾਂ ਨੂੰ ਉੱਥੇ ਹੀ ਬੰਦੀ ਬਣਾ ਲਓ ਤੇ ਦੂਜੇ ਪਾਸੇ ਮੋਰਚਾ ਚੁਕਾਉਣ ਵਾਲਾ ਰਾਹ ਸਾਫ਼ ਕਰ ਲਓ।
ਕਿਸਾਨ ਐਂਥਮ 1 2।
ਇਹ ਉੱਥੇ ਵੀ ਨਹੀਂ ਸੀ ਮੋਦੀ ਨੇ ਕੀਤਾ। ਮੈਨੂੰ ਲੱਗਦਾ ਕਿ ਮੋਦੀ ਸਾਹਿਬ ਤੋਂ ਵੀ ਚਾਰ ਪੜਾਅ ਉੱਤੇ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਇਹ ਇਸ ਤਰੀਕੇ ਦੀ ਕਾਰਵਾਈ ਤੇ ਐਕਸ਼ਨ ਪਲਾਨ ਜਿਹੜਾ ਕੀਤਾ ਹੈ, ਇਸ ਨੂੰ ਲੈ ਕੇ ਕੱਲ ਤੋਂ ਪੰਜਾਬ ਦੀ ਤਸਵੀਰ ਕੀ ਹੋਏਗੀ? ਪੰਜਾਬ ਦਾ ਸਿਆਸੀ ਮਾਹੌਲ ਬਦਲੇਗਾ, ਪੰਜਾਬ ਦੀ ਸਿਆਸਤ ਦਾ ਕੱਲ ਤੋਂ ਧਰੁਵੀਕਰਨ ਸ਼ੁਰੂ ਹੋਏਗਾ ਤੇ ਉਸ ਧਰੁਵੀਕਰਨ ਦੀ ਰਾਜਨੀਤੀ ਦਾ ਨੁਕਸਾਨ bhagwantman ਸਾਹਿਬ ਨੂੰ ਹੋਣਾ ਇਹ ਸੁਭਾਵਿਕ ਰਹੇਗਾ।
ਬਿਲਕੁਲ। ਇਹ ਬਈ ਹੋਰੀ, ਬਈ ਤੁਸੀਂ ਕਿੱਥੋਂ ਆਏ ਹੋ? ਤੁਸੀਂ ਕਿੱਥੋਂ ਆਏ ਹੋ ਇੱਥੇ?
ਤੁਸੀਂ ਲੋਕਲ ਬਾਈ?
ਲੋਕਲ ਹੋ ਤੁਸੀਂ?
ਅਸੀਂ ਰਾਜਪੁਰੇ ਦੇ ਆ, ਲੋਕਲ।
ਰਾਜਪੁਰੇ ਤੋਂ। ਇੱਥੇ ਕਾਹਤੋਂ ਆਏ ਹੋ, ਕੀ ਲੈਣ ਆਏ ਹੋ ਤੁਸੀਂ?
ਨਗਰ ਕੌਂਸਲ ਦੀ ਡਿਊਟੀ ਹੈ ਸਾਡੀ।
ਨਗਰ,
ਅੱਛਾ, ਤੁਸੀਂ ਨਗਰ ਕੌਂਸਲਿੰਗ
ਹਾਂਜੀ।
ਹਾਂਜੀ, ਨਗਰ ਕੌਂਸਲ ਰਾਜਪੁਰਾ ਵੱਲੋਂ।
ਕੀ ਕਰਨਾ ਤੁਸੀਂ ਇੱਥੇ ਹੁਣ?
ਕੁਛ ਨਹੀਂ, ਬਸ ਆਪਣਾ ਸਮਾਨ ਸਮੂਨ ਦੇਖਣ ਆਏ ਸੀਗੇ, ਡਿਊਟੀ ਲੱਗੀ ਦੀ ਵੀ ਆਪਣਾ ਸਾਡਾ।
ਕੀ ਸਮਾਨ ਕੀ ਦੇਖਣਾ? ਨਗਰ ਕੌਂਸਲਿੰਗ ਦਾ ਕੀ ਡਿਊਟੀ ਹੈ? ਸ਼ਹਿਰ ਤੋਂ ਬਾਹਰ ਵੀ ਡਿਊਟੀ ਹੁੰਦੀ ਹੈ ਰਾਜਪੁਰੇ ਤੋਂ?
ਡਿਊਟੀ ਆਪਣੀ ਕਬਾੜ ਵਗੈਰਾ, ਹਾਂਜੀ, ਕਬਾੜ ਵਗੈਰਾ ਚੱਕਣ ਦੇ।
ਓਕੇ, ਕਬਾੜ ਚੱਕਣਾ।
ਹਾਂਜੀ,
ਹਾਂਜੀ ਹਾਂਜੀ।
ਇਹ ਕਬਾੜ
ਸਫਾਈ ਸਫੂਈ ਜਿਸ ਤਰ੍ਹਾਂ ਹੁੰਦੀ ਹੈ ਜੀ।
ਇਹ ਸਾਰਾ ਇੱਥੇ ਰਾਜਪੁਰੇ ਲੈ ਕੇ ਜਾਓਗੇ?
ਪ੍ਰਸ਼ਾਸਨ ਦਾ ਹੈ?
ਹਾਂਜੀ।
ਪ੍ਰਸ਼ਾਸਨ ਦਾ ਹੀ ਹੈ, ਹਾਂਜੀ ਸ਼ਾਇਦ।
ਇੱਥੋਂ ਸਾਰਾ ਰਾਜਪੁਰੇ ਲੈ ਕੇ ਜਾਣਾ ਜਾਂ ਕਿਤੇ ਹੋਰ ਥਾਂ ਤੇ ਲੈ ਕੇ ਜਾਣਾ?
ਨਹੀਂ ਨਹੀਂ, ਸਾਨੂੰ ਤਾਂ ਸਿਰਫ,
ਨਹੀਂ, ਨਗਰ ਕੌਂਸਲ ਹੀ ਜਾਏਗਾ ਮਤਲਬ ਕਿ। ਹਾਂਜੀ ਹਾਂਜੀ
ਨਗਰ ਕੌਂਸਲ ਰਾਜਪੁਰਾ ਸਿੱਧਾ
ਹਾਂਜੀ, ਸਾਨੂੰ ਤਾਂ ਸਿਰਫ ਸਫਾਈ ਵਾਸਤੇ ਉਹ
ਹਾਂਜੀ।
ਤੁਹਾਡੀ ਡਿਊਟੀ ਕਿਹਨੇ ਲਾਈ?
ਕਰਿਆ ਵਾ।
ਤੁਹਾਡੇ ਉੱਤੇ ਕੌਣ ਅਧਿਕਾਰੀ ਨੇ ਜਿਨ੍ਹਾਂ ਨੇ ਤੁਹਾਨੂੰ ਇੱਥੇ ਭੇਜਿਆ ਅੱਧੀ ਰਾਤ ਨੂੰ?
ਤੇ ਰਾਤ ਨੂੰ ਅਫਸਰ ਹੀ ਹੈ ਸਾਡੇ।
ਅਫਸਰ, ਠੀਕ ਹੈ।
ਹਾਂਜੀ।
ਤੁਸੀਂ ਸਰਕਾਰੀ ਜੌਬ ਕਰਦੇ ਹੋ ਇਹਦੇ?
ਇੱਕ ਚੀਜ਼ ਹੋਰ ਦੱਸਿਓ, ਜਿਹੜੇ ਟਰੈਕਟਰ ਟਰਾਲੀਆਂ ਜਾਂ ਜੀਸੀਬੀਆਂ ਦੇ ਉੱਤੇ ਲੋਕ ਨੇ, ਉਹ ਵੀ ਤੁਹਾਡੇ ਨਗਰ ਕੌਂਸਲ ਦੇ ਬੰਦੇ ਨੇ ਸਾਰੇ?
ਨਹੀਂ ਨਹੀਂ, ਉਹ ਨਹੀਂ ਹੈ।
ਨਹੀਂ, ਸਾਰੇ ਤਾਂ ਨਹੀਂ ਆਏ
ਅੱਛਾ,
ਤੁਸੀਂ
ਨਾ, ਸਾਰੇ ਨਹੀਂ ਆਏ।
ਨਾ, ਉਹ ਤਾਂ ਸਾਡੇ ਗੰਦਗੀ
ਤਿੰਨ ਹੀ ਆਏ ਹੋ?
ਨਹੀਂ ਆਏ, ਕਈ ਬੰਦੇ ਆਏ ਜੀ ਸਾਡੇ, ਬਹੁਤ ਕਾਫੀ ਬੰਦੇ ਆਏ ਆਪਣੇ।
ਗੁੰਦਗੀ ਜਿਸ ਤਰ੍ਹਾਂ ਸਫਾਈ ਕਰਨੀ ਦੀ ਉਸ ਤੇ ਡਿਊਟੀ ਹੈ ਸਾਡੀ ਤੇ।
ਹੂੰ, ਠੀਕ ਹੈ।
ਹਾਂਜੀ
ਤੁਸੀਂ ਕਬਾੜ ਕਬੂੜ
ਹਾਂਜੀ, ਜਿਸ ਤਰ੍ਹਾਂ ਕਬਾੜ ਵਗੈਰਾ ਖਿੰਡਿਆ ਹੋਇਆ ਜਿਸ ਤਰ੍ਹਾਂ, ਉਹ ਸਾਫ਼ ਕਰਨ ਵਾਸਤੇ।
ਹਾਂਜੀ, ਇਸ ਤਰ੍ਹਾਂ ਇਹ ਸਫਾਈ ਸਫੂਈ ਕਰਨ ਵਾਸਤੇ ਇਸ ਤਰ੍ਹਾਂ ਹੋਇਆ ਜੀ।
ਜਿਹੜਾ ਸਕ੍ਰੈਪ ਕੀਤਾ ਗਿਆ ਗਗਨ, ਉਹ ਸਮਾਨ ਇਹ ਨਗਰ ਕੌਂਸਲ ਰਾਜਪੁਰਾ ਨੇ ਇਹਨਾਂ ਦੀ ਡਿਊਟੀ ਲਾਈ ਹੈ, ਇੱਥੇ ਪਹੁੰਚੇ ਨੇ ਕਿ ਇਹ ਜਿਹੜੀ ਸਫਾਈ ਕਰਨਗੇ, ਸਫਾਈ ਕੀ ਪਤਾ ਹੁਣ
ਸਫਾਈ।
ਕੋਈ ਟਾਰਗੇਟ ਦਿੱਤਾ ਤੁਹਾਨੂੰ ਸਵੇਰ ਤੱਕ ਸਾਫ਼ ਕਰਨ ਦਾ?
ਕਬਾੜ।
ਨਹੀਂ ਜੀ, ਕੁਛ ਨਹੀਂ ਇਹੋ ਜਿਹਾ।
ਨਹੀਂ, ਇਹ ਤਾਂ ਹਾਲੇ ਕੁਛ ਨਹੀਂ ਹੈ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਸੋ ਇਹ ਵੀ ਆਪਣੀ ਡਿਊਟੀ ਕਰ ਰਹੇ ਨੇ, ਹਾਲਾਂਕਿ ਮੁਲਾਜ਼ਮ ਨੇ, ਉਹ ਆਪਣੀ ਡਿਊਟੀ ਹੈ, ਜਿੱਧਰ ਉਹ ਐਕਸ਼ਨ ਉਹਨਾਂ ਨੂੰ ਕਰਨ ਨੂੰ ਜਿਹੜਾ ਮੈਨੂੰ ਲੱਗਦਾ ਜਗਸੀਰ ਕਿ ਉਹਨਾਂ ਨੂੰ ਜਿਸ ਤਰ੍ਹਾਂ ਦਾ ਹੁਕਮ ਹੋਏਗਾ ਉਹਨਾਂ ਨੇ ਹੁਕਮ ਬਜਾਉਣਾ।
ਹੂੰ ਹੂੰ
ਸੋ ਇਸ ਤਰੀਕੇ ਦੀ ਕਾਰਵਾਈ ਇੱਥੇ ਜਿਹੜੀ ਆ ਚੱਲ ਰਹੀ ਆ।
ਹੂੰ
ਇਹ ਜ਼ਰੂਰ ਹੈ ਕਿ ਅੱਜ ਜੋ ਕੁਝ ਕੈਮਰੇ ਦੀ ਨਿਗਾਹ ਨਾਲ ਇਸ ਰੋਡ ਤੇ ਵੇਖੋਗੇ, ਇਹ ਆਖਰੀ ਦਿਨ ਹੈ।
ਹੂੰ।
ਇਸ ਤੋਂ ਬਾਅਦ ਮੋਰਚਾ ਲੱਗਦਾ ਹੈ, ਨਹੀਂ ਲੱਗਦਾ, ਨਵਾਂ ਪੜਾਅ ਕੀ ਬਣਦਾ ਹੈ, ਬਹੁਤ ਸਾਰੇ ਸਵਾਲ ਹਜੇ ਇਸ ਤੋਂ ਕੱਲ੍ਹ ਸਵੇਰ ਤੋਂ ਸ਼ੁਰੂ ਹੋਣੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਪਿੱਛੇ ਤਾਰਾਂ ਦਾ ਜੋੜ ਹੈ ਰੋਡ ਦੇ ਉੱਤੇ, ਧਿਆਨ ਨਾਲ ਜਿਹੜਾ ਉਹ ਪਿੱਛੇ ਦੇਖ ਕੇ ਚੱਲੇ। ਸੋ ਇਹ ਤੁਸੀਂ ਵੇਖ ਸਕਦੇ ਹੋ ਕਿ ਇੱਧਰ ਟਰੈਕਟਰ ਟਰਾਲੀਆਂ ਦੇ ਨਾਲ ਕਿਸ ਤਰੀਕੇ ਟਰਾਲੀਆਂ ਜਿਹੜੀਆਂ ਨੇ ਇੱਥੋਂ ਲਿਜਾਈਆਂ ਜਾ ਰਹੀਆਂ ਨੇ। ਇਹ ਕਾਰਵਾਈ ਜਿਹੜੀ ਆ ਲਗਾਤਾਰ ਇੱਥੇ ਚੱਲਦੀ ਤੁਹਾਨੂੰ ਨਜ਼ਰ ਆਏਗੀ।
ਅੱਛਾ, ਇਹ ਵੀ ਅਸੀਂ ਇਹਨਾਂ ਨਾਲ ਵੀ ਗੱਲ ਕਰ ਲਈਏ ਕਿ ਇਹ ਕੀ ਕਹਿੰਦੇ ਨੇ, ਕਿ ਇਹ ਤਾਂ ਅਸੀਂ ਇਹਨਾਂ ਨਾਲ ਕੀਤੀ ਸੀਗੀ, ਇਹਨਾਂ ਨੇ ਕਿਹਾ ਕਿ ਵੀ ਸਾਨੂੰ ਲਾਇਆ ਹੋਇਆ ਤੇ ਅਸੀਂ ਕਰ ਰਹੇ ਹਾਂ, ਪਰ ਇਹ ਸਵਾਲ ਬਹੁਤ ਵੱਡੇ ਨੇ। ਦੂਜਾ ਕੇਸ ਗਗਨ, ਜਿਸ ਤਰੀਕੇ ਨਾਲ ਉਹ ਕਰਨਲ ਨੂੰ ਕੁੱਟਿਆ ਜਾਂਦਾ, ਅਸੀਂ ਉਹ ਅਲੱਗਾ ਚਲਾਵਾਂਗੇ ਕਿ ਕਿਵੇਂ ਹੈਗਾ। ਉਹ ਕਰਨਲ ਨੂੰ ਕੁੱਟਿਆ ਜਾਂਦਾ, ਉਹਦੇ ਪੁੱਤ ਨੂੰ ਕੁੱਟਿਆ ਜਾਂਦਾ, ਤੇ SSP ਨਾਨਕ ਤੇ ਹੁਣ ਕਹਿ ਹੀ ਗਏ, ਕਹਿੰਦੇ ਅਸੀਂ ਤਾਂ ਕਾਰਵਾਈ ਕਰਤੀ, ਉਹ ਤਾਂ ਮੇਰੇ ਕੋਲ ਆਉਣ, ਧਰਨਾ ਵੀ ਨਹੀਂ ਲਾਉਣਾ ਚਾਹੀਦਾ ਉਹਨਾਂ ਨੂੰ।
ਦੇਖੋ, ਮੈਨੂੰ ਲੱਗਦਾ ਕਿ ਐਸਐਸਪੀ ਸਾਹਿਬ ਉਹਨਾਂ ਦੀ ਇੱਕੋ ਡਿਮਾਂਡ ਆ। ਮੈਂ ਹਾਲਾਂਕਿ ਐਸਐਸਪੀ ਸਾਹਿਬ ਨੂੰ ਇਹ ਸਵਾਲ ਕੀਤਾ ਵੀ ਸੀ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਬੰਦੇ ਸੀ ਵੀਡੀਓ 'ਚ ਵਿਖਾਏ, ਜਿਹੜੇ 12 ਬੰਦੇ ਜਿਹੜੇ ਉਹਨੇ ਵੀਡੀਓ ਤੱਕ ਆ ਗਈ, ਨਾਮ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਵੀਡੀਓ 'ਚ ਉਹਨਾਂ ਦੀ ਕਲੈਰੀਫਿਕੇਸ਼ਨ ਪਰਿਵਾਰ ਨੇ ਕਰਤੀ ਹੈ ਕਿ ਇਹ ਬੰਦੇ ਸੀ, ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ ਕਿ ਨਹੀਂ ਇਹ ਦੱਸ ਦਿਓ।
12 ਬੰਦੇ ਨੇ ਜਿਨ੍ਹਾਂ ਦੇ ਨਾਮ ਦੱਸਤੇ ਮੇਨ ਜਿਹੜੇ ਸੀਆਈ ਸਟਾਫ ਦੇ।
ਮੈਨੂੰ ਲੱਗਦਾ ਕਿ 12 ਬੰਦਿਆਂ ਦੇ ਨਾਮ ਜਨਤਕ ਕਰ ਦਿਓ, ਜਿਹੜੇ ਦੋਸ਼ੀ ਨੇ ਉਹਨਾਂ ਦਾ ਨਾਮ ਜਨਤਕ ਕਰਨ 'ਚ ਕੀ ਜਾਂਦਾ। ਡਿਪਾਰਟਮੈਂਟਲ ਇਨਕੁਆਇਰੀ ਦਾ ਤੁਸੀਂ 45 ਦਿਨਾਂ ਦਾ ਟਾਈਮ ਮੰਗਿਆ, ਜੇ ਉਹ ਸਾਫ਼ ਹੋਣਗੇ, ਪਾਕ ਸਾਫ਼ ਹੋਣਗੇ, ਉਹ ਬਾਹਰ ਆ ਕੇ ਤੁਸੀਂ ਉਹਨਾਂ ਨੂੰ ਦੇ ਦਿਓ ਕਿ ਇਹ ਪਾਕ ਸਾਫ਼ ਨੇ, ਉਹਨਾਂ ਨੂੰ ਬਹਾਲ ਕਰ ਦਿਓ, ਉਸੇ ਤਰ੍ਹਾਂ ਗੱਲ ਉਸੇ ਰਾਹ ਤੇ ਆ ਜਾਣੀ ਆ। ਇਹ ਪਹਿਲੀ ਵਾਰ ਤਾਂ ਨਹੀਂ ਕਿਤੇ ਪੁਲਿਸ ਨੇ ਕਦੇ ਕਿਸੇ ਨੂੰ ਨਜਾਇਜ਼ ਚੱਕ ਕੇ ਉਹਦਾ ਪਰਚਾ ਦੇ ਕੇ ਉਹਦੇ ਅਖਬਾਰ 'ਚ ਖਬਰਾਂ ਲਵਾਉਣ ਤੋਂ ਬਾਅਦ ਪੁਲਿਸ ਨੇ ਯੂ ਟਰਨ ਲਿਆ ਹੋਵੇ, ਇਹ ਪਹਿਲੀ ਵਾਰ ਨਹੀਂ ਹੋਣਾ ਸੀਗਾ। ਪਰ ਇਸ ਤਰੀਕੇ ਦੇ ਨਾਲ ਆਪਣੇ ਜਿਹੜੇ ਨੇ ਨਾਲ ਦੇ ਕੁਲੀਗਸ ਨੂੰ ਬਚਾਉਣਾ ਕਿਤੇ ਨਾ ਕਿਤੇ ਇਹ ਕਾਰਵਾਈ ਜਿਹੜੀ ਐਸਪੀ ਸਾਹਿਬ ਉਹਨਾਂ ਤੇ ਬਣੀ।
ਆ ਬਾਈ, ਬਾਈ ਕਿੱਥੋਂ ਆਏ ਹੋ ਤੁਸੀਂ? ਹੈਂ ਵੀਰੇ, ਤੁਸੀਂ ਭੱਜੀ ਕਾਹਤੋਂ ਜਾਂਦੇ ਹੋ, ਡਰੀ? ਕਿੱਥੋਂ ਆਏ ਹੋ ਦੱਸ ਤਾਂ ਜੋ। ਟਰੈਕਟਰ ਟਰੂਕਟਰ ਦੇ ਸਾਰੇ ਟਰਾਲੀਆਂ ਬੈਕ ਕਰਨ ਆਏ ਹੋ ਸਾਰਾ ਕੁਝ? ਹਾਂ, ਕੀ ਕਰ ਰਹੇ ਹੋ? ਪਿੰਡ ਇੱਥੋਂ ਲੋਕਲ ਹੀ ਹੋ ਬਈ? ਇਹ ਤਾਂ ਗੱਲ ਹੀ ਨਹੀਂ ਕਰ ਰਹੇ ਜਿਸ ਤਰੀਕੇ ਦਾ ਇੱਥੇ ਹੈਗਾ ਸਾਰੀਆਂ ਚੀਜ਼ਾਂ। ਕੋਈ ਨਗਰ ਕੌਂਸਲ ਦਾ ਕਹਿ ਰਿਹਾ, ਕੋਈ ਕਹਿ ਰਿਹਾ ਮੈਂ ਅੰਬਾਲੇ ਤੋਂ ਆਇਆ, ਕੋਈ ਕਹਿ ਰਿਹਾ ਮੈਨੂੰ ਕੁੱਟ ਕੇ ਲੈ ਕੇ ਆਏ ਪੁਲਿਸ ਵਾਲੇ। ਪਰ ਇਹ ਵੱਖਰੀਆਂ ਵੱਖਰੀਆਂ ਤਸਵੀਰਾਂ ਨੇ। ਕਈ ਕਿਸਾਨ ਇੱਥੋਂ ਜਿਹੜੇ ਪਹਿਲਾਂ ਹੀ ਚਲੇ ਗਏ ਜਾਂ ਕਈਆਂ ਨੂੰ ਡਿਟੇਨ ਕਰ ਲਿਆ, ਵੱਖਰੀ ਤਸਵੀਰ ਸੀਗੀ। ਤੇ ਅਸੀਂ ਤੁਹਾਨੂੰ ਅੱਗੇ ਤੱਕ ਸਾਰੀ ਤਸਵੀਰ ਦਿਖਾਈ ਕਿ ਅੱਗੇ ਮਾਹੌਲ ਕੀ ਸੀਗਾ, ਹੁਣ ਕੀ ਹੈ। ਕੁਛ ਸਮਾਨ ਹਜੇ ਵੀ ਜਿਹੜਾ ਚੱਕਿਆ ਜਾ ਰਿਹਾ, ਪਰ ਕਈ ਤਾਂ ਬਹੁਤਾ ਤਾਂ ਅੰਦਰ ਨੁਕਸਾਨਿਆ ਗਿਆ, ਤੋੜਿਆ ਗਿਆ, ਟੁੱਟ ਗਿਆ, ਜਿਹੜਾ ਨੁਕਸਾਨ ਹੋ ਗਿਆ। ਕਈਆਂ ਦੇ ਮੋਟਰਸਾਈਕਲ ਖੜੇ ਹੋਏ ਨੇ ਜਾਂ ਕੁਛ ਟੀਵੀ ਸਕਰੀਨਾਂ ਨੇ, ਉਹ ਕੁਛ ਪਿਆ ਹੋਇਆ, ਐਲਈਡੀਆਂ ਪਈਆਂ ਹੋਈਆਂ ਨੇ, ਬਹੁਤ ਕੁਝ ਸੀਗਾ। ਪਰ ਇਹ ਤੁਸੀਂ ਤਸਵੀਰ ਤੁਹਾਨੂੰ ਸ਼ੰਭੂ ਬਾਰਡਰ ਤੋਂ ਸਾਂਝੀ ਕੀਤੀ ਹੈ ਕਿ ਇੱਥੇ ਮਾਹੌਲ ਕਿਸ ਤਰ੍ਹਾਂ ਦਾ ਸੀਗਾ ਤੇ ਕੀ ਚੀਜ਼ਾਂ ਸੀ।